Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਗੁਰਦੁਆਰਾ ਪਲਾਹ ਸਾਹਿਬ ਵਿਖੇ। ਇਹ ਸਥਾਨ ਗੁਮਟਾਲਾ ਵਿਖੇ ਸਥਿਤ ਹੈ ਜੀ। ਸੰਗਤ ਜੀ, ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਚਰਨ ਪਏ ਹਨ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਸ਼ਿਕਾਰ ਖੇਡਣ ਚੜ੍ਹਿਆ ਕਰਦੇ ਸਨ ਤਾਂ ਕੁਝ ਸਮਾਂ ਇੱਥੋਂ ਦੀ ਠੰਡੀ ਛਾਂ ਹੇਠਾਂ ਆਰਾਮ ਕਰਿਆ ਕਰਦੇ ਸਨ। ਸਿੱਖ ਇਤਿਹਾਸ ਦੀ ਲੜੀ ਗਈ ਪਹਿਲੀ ਜੰਗ ਦਾ ਮੁੱਢ ਵੀ ਇਸ ਅਸਥਾਨ ਤੇ ਵਾਪਰੀ ਘਟਨਾ ਨਾਲ ਜੁੜਦਾ ਹੈ। ਇਹ ਸੋਲਾਂ ਸੌ ਉਨੱਤੀ ਈਸਵੀ ਦਾ ਵਾਕਿਆ ਹੈ ਕਿ ਗੁਰੂ ਜੀ ਸਿੱਖਾਂ ਸਮੇਤ ਸ਼ਿਕਾਰ ਖੇਡਣ ਲਈ ਇੱਥੇ ਆਏ ਹੋਏ ਸਨ। ਸਿੱਖਾਂ ਨੇ ਡਿੱਠਾ ਕਿ ਇਹ ਬਾਜ ਸ਼ਿਕਾਰ ਨੂੰ ਬੜੀ ਬੇਰਹਿਮੀ ਨਾਲ ਤਸੀਹੇ ਦੇ ਕੇ ਮਾਰ ਰਿਹਾ ਸੀ। ਇਹ ਬਾਜ ਮੁਗਲ ਬਾਦਸ਼ਾਹ ਸ਼ਾਹਜਹਾਨ ਦਾ ਸੀ। ਸਿੱਖਾਂ ਨੇ ਆਪਣਾ ਬਾਜ ਛੱਡਿਆ, ਜਿਸ ਨੇ ਸ਼ਾਹੀ ਬਾਜ ਨੂੰ ਘੇਰ ਲਿਆਂਦਾ ਅਤੇ ਸਿੱਖਾਂ ਨੂੰ ਸਿੱਖਾਂ ਨੇ ਉਸ ਨੂੰ ਫੜ ਲਿਆ। ਮੁਗਲ ਬਾਦਸ਼ਾਹ ਸ਼ਾਹਜਹਾਨ ਦੇ ਫੌਜੀ ਪਿੱਛੇ ਆਏ ਅਤੇ ਉਹਨਾਂ ਬਾਜ ਦੀ ਮੰਗ ਕੀਤੀ। ਗੁਰੂ ਜੀ ਨੇ ਐਸੀ ਦਸ਼ਾ ਵਿੱਚ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਸ਼ਾਹੀ ਬਾਜ ਵਾਪਿਸ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਸ਼ਾਹੀ ਫੌਜਾਂ ਨੇ ਜਦੋਂ ਜੰਗ ਦਾ ਡਰ ਦਿੱਤਾ ਅਤੇ ਜੰਗ ਦਾ ਡਰਾਵਾ ਦਿੱਤਾ ਕਿ ਅਸੀਂ ਜੰਗ ਕਰਕੇ ਬਾਜ ਲੈ ਜਾਵਾਂਗੇ, ਤਾਂ ਸਿੱਖਾਂ ਨੇ ਵੀ ਢੁਕਵਾਂ ਉੱਤਰ ਦਿੱਤਾ ਕਿ ਕਿ ਤੁਸੀਂ ਬਾਜ ਦੀ ਗੱਲ ਕਰਦੇ ਹੋ, ਅਸੀਂ ਤੁਹਾਡੇ ਤਾਜ ਨੂੰ ਵੀ ਹੱਥ ਪਾਵਾਂਗੇ। ਜਿਸ ਤੋਂ ਗੁੱਸੇ 'ਚ ਹੋ ਕੇ ਸ਼ਾਹਜਹਾਨ ਨੇ ਮੁਖ ਮੁਖਲਸ ਖਾਨ ਦੀ ਅਗਵਾਈ ਹੇਠ ਭਾਰੀ ਫੌਜ ਭੇਜੀ, ਜਿਸ ਦੇ ਸਿੱਟੇ ਵਜੋਂ ਸਿੱਖ ਇਤਿਹਾਸ ਦੀ ਪਹਿਲੀ ਜੰਗ ਸ਼੍ਰੀ ਅੰਮ੍ਰਿਤਸਰ ਗੁਰਦੁਆਰਾ ਪਿਪਲੀ ਸਾਹਿਬ ਵਿਖੇ ਹੋਈ, ਜਿਸ ਵਿੱਚ ਮੁਗਲਸ ਖਾਨ ਮਾਰਿਆ ਗਿਆ ਅਤੇ ਗੁਰੂ ਜੀ ਦੀ ਜਿੱਤ ਹੋਈ। ਸੰਗਤ ਜੀ, ਜਦੋਂ ਜਦੋਂ ਵੀ ਜ਼ੁਲਮ ਦਾ ਗੁਰੂ ਸਾਹਿਬਾਨ ਨੇ ਟਾਕਰਾ ਕੀਤਾ ਹੈ, ਉਦੋਂ ਉਦੋਂ ਹੀ ਮੋਰਚੇ ਫਤਿਹ ਕੀਤੇ ਹਨ। ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।